ਲਓ ਜੀ, ਦੇਖੋ, ਆਪਣੀ ਗੱਡੀ ਦੇ ਵਿੱਚ ਨਾ ਚੂਹਾ ਆ ਜਾਂਦਾ ਸੀ। Fortuner ਗੱਡੀ ਆ, ਤੁਹਾਨੂੰ ਦਿਖਾ ਦਈਏ। ਆਹਾ, ਤੇ ਆਹ ਜਗ੍ਹਾ ਹੁੰਦੀ ਹੈ ਨਾ ਜਿੱਥੋਂ ਦੀ ਹਵਾ, ਮਤਲਬ ਕਿ ਆਪਾਂ ਬਾਹਰ ਤੇ ਅੰਦਰ ਵਾਲੀ ਕਰਦੇ, ਇੱਥੇ ਇੱਕ ਜਗ੍ਹਾ ਹੁੰਦੀ ਆ, ਇੱਥੋਂ ਦੀ ਵੜ ਜਾਂਦਾ ਸੀ ਚੂਹਾ। ਤੇ ਤੁਹਾਨੂੰ ਦਿਖਾਉਣੇ ਆ ਜਾਲੀ ਦਾ ਕੀ ਹਾਲ ਹੋਇਆ ਪਿਆ। ਆਹ ਦੇਖੋ, ਜਿਹੜਾ ਫਿਲਟਰ ਹੁੰਦਾ, ਮਤਲਬ ਬਹੁਤ ਹੀ ਖਤਰਨਾਕ ਚੀਜ਼ ਹੈ। ਚੂਹੇ ਦੀ ਗੰਦਗੀ ਜਿੰਨੀ ਵੀ ਆ, ਉਹ ਆਈ ਜਾਂਦੀ ਸੀਗੀ। ਆਹ ਦੇਖ ਲਓ ਕੀ ਹਾਲ ਮਾਰਿਆ ਇਹਨੇ, ਹਨਾ, ਗੰਦ ਸਾਰਾ ਅੰਦਰ ਹੀ ਆਈ ਜਾਂਦਾ ਸੀ। ਸੋ ਇਸੇ ਕਰਕੇ ਲਾਉਣ ਲੱਗੇ ਆ ਜਾਲੀ ਹੁਣ। ਇਸ ਤਰ੍ਹਾਂ ਜਾਲੀ ਲਵਾਈ ਜਾ ਸਕਦੀ ਆ। ਵੀਰ ਤੋਂ ਜਾਲੀ ਲਵਾਉਣ ਲੱਗੇ ਆ ਵੀ ਆਪਾਂ। ਇਹਦੇ ਨਾਲ ਹੁਣ ਚੂਹਾ ਬਿਲਕੁਲ ਅੰਦਰ ਨਹੀਂ ਆ ਸਕਦਾਗਾ ਤੇ ਤੁਸੀਂ ਬਚ ਸਕਦੇ ਹੋ ਜਿਹੜੀ ਗੰਦਗੀ ਚੂਹਾ ਜਾਂ ਹੋਰ ਵੀ ਨੁਕਸਾਨ ਕਰ ਸਕਦਾ ਗੱਡੀ ਦੇ ਵਿੱਚ। ਸੋ ਆਸਾਨੀ ਦੇ ਨਾਲ ਬਚਿਆ ਜਾ ਸਕਦਾ ਇਹ ਤੋਂ। ਉਹ ਵੀ ਦੇਖੋ, ਇਸ ਤਰ੍ਹਾਂ ਜਾਲੀ ਫਿੱਟ ਹੋ ਗਈ ਆ ਪੂਰੀ ਤਰ੍ਹਾਂ। ਹੁਣ ਕੋਈ ਚੀਜ਼ ਅੰਦਰ ਨਹੀਂ ਜਾ ਸਕਦੀ, ਨਾ ਚੂਹਾ ਨਾ ਜਾਂ ਕੋਈ ਹੋਰ ਵੀ ਚੀਜ਼। ਉਹ ਵੀ ਦੇਖ ਲਓ ਦੋਨਾਂ ਫਿਲਟਰਾਂ 'ਚ ਕਿੰਨਾ ਫਰਕ ਆ, ਬਿਲਕੁਲ ਜਿਵੇਂ ਵਾਈਟ ਫਿਲਟਰ ਆ ਤੇ ਇਹਦਾ ਬੁਰਾ ਹਾਲ ਹੋਇਆ ਪਿਆ ਨਾ। ਗੱਡੀ ਦਾ AC filter ਜ਼ਰੂਰ ਚੈੱਕ ਕਰਦੇ ਰਹੋ ਤੇ ਚੇਂਜ ਕਰਾਓ ਜਦੋਂ ਵੀ ਲੋੜ ਆ ਉਹ।